ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਮਤ ਸਤਾਰਾਂ ਸੌ ਪੈਂਹਠ ਕੱਤਕ ਦੇ ਮਹੀਨੇ ਦੀ ਸਵੇਰ ਸੀ। ਪੂਰਬ ਦੀ ਕੁੱਖ ਵਿੱਚ ਉੱਠੀ ਇੱਕ ਬੇਮੌਸਮੀ ਬੱਦਲੀ ਨੇ ਸੂਰਜ ਨੂੰ ਪੂਰੀ ਤਰ੍ਹਾਂ ਢਕਿਆ ਹੋਇਆ ਸੀ। ਸਾਹਿਬ ਦੇਵਾ ਨੇ ਹਰ ਰੋਜ਼ ਵਾਂਗ ਗੁਰੂ ਦਰਬਾਰ ਵਾਲੇ ਖੈਮੇ ਵਿੱਚ ਜਾ ਕੇ ਪ੍ਰਕਾਸ਼ ਕੀਤਾ, ਮੁੱਖ ਵਾਕ ਲਿਆ ਤੇ ਜਪੁਜੀ ਸਾਹਿਬ ਦਾ ਪਾਠ ਕਰਨ ਲੱਗੀ। ਪਹਿਲਾਂ ਇਸ ਵੇਲੇ ਤੱਕ ਗੁਰੂ ਤਾਬਿਆ ਵਿੱਚ ਆ ਬੈਠਦੇ ਹੁੰਦੇ ਸਨ, ਪਰ ਜਿਸ ਦਿਨ ਤੋਂ ਪਠਾਨ ਨੇ ਉਹਨਾਂ ਨੂੰ ਜ਼ਖਮੀ ਕੀਤਾ ਸੀ, ਉਹ ਨਹੀਂ ਸਨ ਆ ਸਕਦੇ। ਸਾਹਿਬ ਦੇਵਾ ਆਪ ਜਾ ਕੇ ਪ੍ਰਸ਼ਾਦ ਦੇ ਆਉਂਦੀ ਸੀ। ਅੱਜ ਵੀ ਪਾਠ ਸਮਾਪਤ ਕਰਕੇ ਸਾਹਿਬ ਦੇਵਾ ਜਦ ਗੁਰੂ ਦੇ ਤੰਬੂ ਵਿੱਚ ਆਈ ਤਾਂ ਗੁਰੂ ਸ਼ਾਂਤ ਚਿੱਤ ਸੁੱਤੇ ਪਏ ਸਨ। ਚਿਹਰੇ ਉੱਪਰ ਕੋਈ ਪੀੜਾ ਨਹੀਂ ਸੀ। ਸਾਹਿਬ ਜੀ, ਸਾਹਿਬ ਦੇਵਾ ਨੇ ਬੁਲਾਇਆ। ਕੋਈ ਪ੍ਰਤੀਕਰਮ ਨਾ ਹੋਇਆ। ਸਾਹਿਬ ਦੇਵਾ ਨੇ ਗੁਰੂ ਦੀ ਬਾਂਹ ਫੜ ਕੇ ਹਲੂਣਿਆ ਤਾਂ ਡਰ ਕੇ ਪਹਿਰੇਦਾਰ ਨੂੰ ਪੁਕਾਰਿਆ, ਬਾਬਾ ਵਿਨੋਦ ਸਿੰਘ ਨੂੰ ਬੁਲਾ ਤੁਰੰਤ। ਪਲਾਂ ਵਿੱਚ ਹੀ ਗੁਰੂ ਦੇ ਤੰਬੂ ਅੰਦਰ ਸਾਰੇ ਪ੍ਰਮੁੱਖ ਸਿੰਘ ਪਹੁੰਚ ਗਏ। ਇੱਕ ਸਿੰਘ ਬੰਦਾ ਸਿੰਘ ਨੂੰ ਬੁਲਵਾਉਣ ਲਈ ਭੇਜਿਆ। ਕੁਝ ਦੇਰ ਬਾਅਦ ਘਬਰਾਇਆ ਹੋਇਆ ਬੰਦਾ ਸਿੰਘ ਪਹੁੰਚਿਆ। ਗੁਰੂ ਦੀ ਨਬਜ਼ ਵੇਖੀ, ਅੱਖਾਂ ਦੇ ਛੱਪਰ ਉਲਟਾ ਕੇ ਵੇਖੇ, ਫਿਰ ਬਹੁਤੇ ਹੀ ਦੁਖੀ ਮਨ ਨਾਲ ਕਿਹਾ, ਬਹੁਤ ਦੇਰ ਹੋ ਗਈ ਹੈ। ਸਾਹਿਬ ਦੇਵਾ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਉਹ ਰੋਣ ਲੱਗੀ। ਬੰਦਾ ਸਿੰਘ ਨੇ ਸਿਰ ਮਾਰਦਿਆਂ ਕਿਹਾ, ਮੈਨੂੰ ਇਸੇ ਹੀ ਗੱਲ ਦਾ ਡਰ ਸੀ। ਫਿਰ ਉਹ ਬਾਬਾ ਵਿਨੋਦ ਸਿੰਘ ਵੱਲ ਝਾਕਿਆ। ਸਿੰਘ ਜੀ, ਇਹ ਖਬਰ ਸੈਨਿਕਾਂ ਵਿੱਚ ਨਹੀਂ ਜਾਣੀ ਚਾਹੀਦੀ, ਨਹੀਂ ਤਾਂ ਨਵੀਆਂ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ। ਸਾਰੇ ਗੁਰੂ ਵੱਲ ਝਾਕੇ। ਉਹ ਅਡੋਲ ਪਏ ਸਨ, ਜਿਵੇਂ ਸੁੱਤੇ ਪਏ ਹੋਣ। ਇੱਕ ਹੱਥ ਜ਼ਖਮ ਉੱਪਰ ਟਿਕਿਆ ਹੋਇਆ ਸੀ ਤੇ ਦੂਸਰਾ ਸਰ੍ਹਾਣੇ ਪਈ ਤਲਵਾਰ ਵੱਲ ਵਧਿਆ ਹੋਇਆ ਸੀ। ਕੁਝ ਦੇਰ ਬਾਅਦ ਬਾਬਾ ਵਿਨੋਦ ਸਿੰਘ ਬੋਲਿਆ, ਬੰਦਾ ਸਿੰਘ, ਇਹ ਖਬਰ ਛੁਪੀ ਕਿਵੇਂ ਰਹਿ ਸਕਦੀ ਹੈ? ਛੁਪਾ ਕੇ ਰੱਖਣੀ ਪਵੇਗੀ ਸਿੰਘ ਜੀ, ਬੰਦਾ ਸਿੰਘ ਨੇ ਕਠੋਰ ਹੁੰਦਿਆਂ ਕਿਹਾ। ਅਕਾਲ ਪੁਰਖ ਦੇ ਐਡੇ ਵੱਡੇ ਭਾਣੇ ਨੂੰ ਛੁਪਾ ਕੇ ਕੀ ਪ੍ਰਾਪਤ ਹੋਵੇਗਾ? ਕਾਹਨ ਸਿੰਘ ਨੇ ਪੁੱਛਿਆ। ਸਿੰਘ ਜੀ, ਆਪ ਸਾਰੇ ਸਮਝਦਾਰ ਹੋ। ਗੁਰੂ ਸਾਹਿਬ ਜੀ ਨਹੀਂ ਰਹੇ। ਜੇ ਇਹ ਖਬਰ ਸਿੰਘ ਫੌਜ ਵਿੱਚ ਅਤੇ ਪੰਜਾਬ ਦੇ ਸਿੱਖਾਂ ਵਿੱਚ ਫੈਲ ਗਈ ਤਾਂ ਗੁਰੂ ਸਾਹਿਬ ਦੇ ਪੰਜਾਬ ਵੱਲ ਭੇਜੇ ਸਿੰਘਾਂ ਦਾ ਕੋਈ ਮਹੱਤਵ ਨਹੀਂ ਹੋਵੇਗਾ। ਕੋਈ ਸਿੰਘ ਖਾਲਸਾ ਫੌਜ ਵਿੱਚ ਸ਼ਾਮਲ ਨਹੀਂ ਹੋਣ ਆਏਗਾ। ਗੁਰੂ ਸਾਹਿਬ ਨੇ ਆਪ ਸਭ ਨੂੰ ਸਿੱਖ ਧਰਮ ਦੇ ਪ੍ਰਚਾਰ ਲਈ ਪ੍ਰਮੁੱਖ ਥਾਪਿਆ ਹੈ। ਇਹ ਗੱਲ ਕਿਸੇ ਨੇ ਨਹੀਂ ਮੰਨਣੀ, ਨਾ ਮੈਨੂੰ ਹੀ ਪੰਜਾਬ ਦੇ ਸਿੰਘਾਂ ਨੇ ਖਾਲਸਾ ਫੌਜ ਦਾ ਸੈਨਾਪਤੀ ਸਵੀਕਾਰ ਕਰਨਾ ਹੈ। ਕੌਣ ਵਿਸ਼ਵਾਸ ਕਰੇਗਾ ਜਦ ਉਹਨਾਂ ਨੂੰ ਪਤਾ ਲੱਗੇਗਾ ਗੁਰੂ ਸਾਹਿਬ ਨਹੀਂ ਰਹੇ? ਬੰਦਾ ਸਿੰਘ ਦੀਆਂ ਸਪਸ਼ਟ ਗੱਲਾਂ ਸੁਣ ਕੇ ਸਾਰੇ ਸਿੰਘ ਸੋਚੀਂ ਪੈ ਗਏ। ਧੌਣਾਂ ਨਿਵ ਗਈਆਂ, ਚਿਹਰਿਆਂ ਉੱਪਰ ਅਜੀਬ ਜਿਹਾ ਆਤਮ ਗਿਲਾਨੀ ਦਾ ਭਾਵ ਸੀ। ਇੰਨੀਆਂ ਦੂਰ ਅੰਦੇਸ਼ੀ ਦੀਆਂ ਗੱਲਾਂ ਅਸਾਂ ਦੇ ਮਸਤਕ ਵਿੱਚ ਕਿਉਂ ਨਾ ਆਈਆਂ?
ਇੱਕ ਹੋਰ ਵੀ ਗੱਲ ਹੈ ਸਿੰਘ ਜੀ, ਸੋਚੀਂ ਪਿਆਂ ਨੂੰ ਵੇਖ ਕੇ ਬੰਦਾ ਸਿੰਘ ਫਿਰ ਬੋਲਿਆ, ਜੇ ਉਹ ਜਾਣ ਗਏ ਗੁਰੂ ਜੀ ਸਵਰਗਵਾਸ ਹੋ ਗਏ ਹਨ, ਅਗਲੇ ਗੁਰੂ ਲਈ ਕਸ਼ਮਕਸ਼ ਸ਼ੁਰੂ ਹੋ ਜਾਵੇਗੀ। ਕੌਣ ਮੰਨੇਗਾ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਨੂੰ ਗੁਰੂ ਦੀ ਪਦਵੀ ਦੇ ਕਰ ਗੁਰੂ ਰਵਾਇਤ ਖਤਮ ਕਰ ਦਿੱਤੀ ਹੈ। ਸਾਰਿਆਂ ਸਿਰ ਜੋੜ ਲਏ। ਸੱਚ ਹੀ ਬਹੁਤ ਵੱਡੀ ਹੀ ਚਿੰਤਾ ਸੀ। ਖਾਲਸਾ ਪੰਥ ਉੱਪਰ ਭਾਰੀ ਬਿਪਤਾ ਆਣ ਪਈ ਸੀ। ਵਿਚਾਰਾਂ ਹੋਣ ਲੱਗੀਆਂ। ਸਾਹਿਬ ਦੇਵਾ ਇੱਕ ਪਾਸੇ ਬੈਠੀ ਬਾਰ-ਬਾਰ ਡੁੱਲਦੀਆਂ ਅੱਖਾਂ ਨੂੰ ਪੂੰਝਦੀ ਰਹੀ। ਬਾਹਰ ਪਹਿਰੇਦਾਰ ਹਰ ਰੋਜ਼ ਵਾਂਗ ਪੂਰੀ ਮੁਸਤੈਦੀ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਸਨ। ਕੀ ਪਤਾ ਗੁਰੂ ਜੀ ਕਦੋਂ ਆਵਾਜ਼ ਮਾਰ ਦੇਣ। ਪਰ ਗੁਰੂ ਗੋਬਿੰਦ ਸਿੰਘ ਸਭ ਚਿੰਤਾਵਾਂ ਪੀੜਾ ਤੋਂ ਸ਼ਾਂਤ ਮੁਕਤ ਚਿੱਤ ਲੇਟੇ ਹੋਏ ਸਨ। ਕਾਫੀ ਸੋਚ ਵਿਚਾਰਾਂ ਪਿੱਛੋਂ ਸਿੰਘਾਂ ਨੇ ਆਪਸ ਵਿੱਚ ਕੁਝ ਗੱਲਾਂ ਉੱਪਰ ਜਦ ਸਹਿਮਤੀ ਬਣਾ ਲਈ ਤਾਂ ਬਾਬਾ ਵਿਨੋਦ ਸਿੰਘ ਨੇ ਸਾਂਝੀ ਰਾਏ ਉੱਪਰ ਮੋਹਰ ਲਗਵਾਉਣ ਦੇ ਇਰਾਦੇ ਨਾਲ, ਤਾਂ ਕਿ ਕੋਈ ਭੁਲੇਖੇ ਵਿੱਚ ਨਾ ਰਹੇ, ਕਿਹਾ, ਪੰਜਾਬ ਦੇ ਸਿੱਖਾਂ ਨੂੰ ਵਿਸ਼ਵਾਸ ਦਿਵਾਉਣ ਅਤੇ ਸਿੱਖੀ ਦੇ ਪ੍ਰਚਾਰ ਦੀ ਜ਼ਿੰਮੇਵਾਰੀ ਅਸਾਡੀ ਹੋਵੇਗੀ। ਫਿਲਹਾਲ ਗੁਰੂ ਦੇ ਜੋਤੀ ਜੋਤ ਸਮਾਉਣ ਦੀ ਖਬਰ ਨੂੰ ਛੁਪਾ ਕੇ ਰੱਖਣਾ ਹੈ, ਪੰਥ ਦੇ ਹਿੱਤ ਵਿੱਚ ਹੈ। ਬੰਦਾ ਸਿੰਘ ਸੈਨਿਕਾਂ ਨੂੰ ਲੈ ਕੇ ਤੁਰੰਤ ਪੰਜਾਬ ਵੱਲ ਰਵਾਨਾ ਹੋਵੇਗਾ। ਸਿੱਖ ਸਿਪਾਹੀਆਂ ਅਤੇ ਪੰਜਾਬ ਦੇ ਸਿੱਖਾਂ ਨੂੰ ਕਹੇਗਾ, ਗੁਰੂ ਮਰਹੱਟਿਆਂ ਤੋਂ ਮਦਦ ਲੈਣ ਲਈ ਨਾਂਦੇੜ ਰੁਕੇ ਹੋਏ ਹਨ। ਪਿੱਛੇ ਰਹਿ ਕੇ ਅਸੀਂ ਗੁਰੂ ਜੀ ਦੀ ਦੇਹ ਦਾ ਸਿੱਖ ਮਰਿਆਦਾ ਅਨੁਸਾਰ ਅੰਤਮ ਸੰਸਕਾਰ ਕਰਾਂਗੇ। ਖਾਲਸਾ ਫੌਜ ਦੇ ਨਾਲ ਆ ਮਿਲਾਂਗੇ। ਫਿਰ ਢੁਕਵਾਂ ਸਮਾਂ ਵੇਖ ਕੇ ਗੁਰੂ ਜੀ ਦੇ ਪਰਲੋਕ ਗਮਨ ਦੀ ਖਬਰ ਨਸ਼ਰ ਕਰ ਦੇਵਾਂਗੇ। ਸਿੰਘ ਜੀ, ਮੈਂ ਕੁਝ ਆਖ ਸਕਦਾ ਹਾਂ? ਬੰਦਾ ਸਿੰਘ ਨੇ ਪੁੱਛਿਆ। ਬਾਬਾ ਵਿਨੋਦ ਸਿੰਘ, ਕਾਹਨ ਸਿੰਘ, ਰਾਮ ਸਿੰਘ, ਬਾਜ ਸਿੰਘ ਸਾਰੇ ਬੰਦਾ ਸਿੰਘ ਵੱਲ ਝਾਕੇ। ਸਭਨਾਂ ਨੇ ਸਿਰ ਹਿਲਾ ਕੇ ਸਹਿਮਤੀ ਦਿੱਤੀ। ਮਾਤਾ ਜੀ, ਮੇਰਾ ਭਾਵ ਗੁਰੂ ਸਾਹਿਬ ਜੀ ਦੀ ਪਤਨੀ ਦਾ ਖਾਲਸਾ ਫੌਜ ਦੇ ਸਾਥ ਹੋਣਾ ਫੌਜ ਦੀਆਂ ਕਾਰਵਾਈਆਂ ਵਿੱਚ ਰੁਕਾਵਟ ਬਣੇਗਾ। ਇਸ ਦੀ ਸੁਰੱਖਿਆ ਕਰਨੀ ਮੁਸ਼ਕਲ ਹੋਵੇਗੀ। ਵੈਰੀ ਨਾਲ ਲੜ ਰਹੇ ਸਿਪਾਹੀ ਕੌਣ ਬਣਦਾ ਆਦਰ ਸਤਿਕਾਰ ਦੇਣ ਦਾ ਵਕਤ ਨਹੀਂ ਹੁੰਦਾ। ਇਸ ਤਰ੍ਹਾਂ ਦੀ ਅਵਗਿਆ ਅਸੀਂ ਕਰਨੀ ਨਹੀਂ ਚਾਹਾਂਗੇ। ਮੇਰਾ ਮਤਲਬ ਸ਼ਾਇਦ ਆਪ ਸਮਝ ਗਏ ਹੋ, ਬੰਦਾ ਸਿੰਘ ਨੇ ਬੜੇ ਸੰਕੋਚ ਨਾਲ ਕਿਹਾ। ਮਾਤਾ ਜੀ ਨੂੰ ਦਿੱਲੀ ਮਾਤਾ ਸੁੰਦਰੀ ਪਾਸ ਪਹੁੰਚਾ ਦਿਆਂਗੇ। ਗੁਰੂ ਜੀ ਦੀ ਇਹੀ ਇੱਛਾ ਸੀ, ਕਾਹਨ ਸਿੰਘ ਨੇ ਕਿਹਾ। ਠੀਕ ਹੈ ਸਿੰਘ ਜੀ, ਅਸੀਂ ਕੂਚ ਦੀ ਤਿਆਰੀ ਕਰਦੇ ਹਾਂ, ਆਖ ਕੇ ਬੰਦਾ ਸਿੰਘ ਗੁਰੂ ਦੀ ਦੇਹ ਵੱਲ ਤੱਕਣ ਲੱਗਾ। ਫਿਰ ਰੋਹ ਨਾਲ ਮੁੱਛਾਂ ਫਰਕਣ ਲੱਗੀਆਂ, ਬੋਲਿਆ, ਗੁਰੂ ਜੀ, ਸੂਬਾ ਸਰਹੰਦ ਨੂੰ ਆਪਣੇ ਪਾਸ ਭੇਜਣ ਲਈ ਬਹੁਤ ਸਮਾਂ ਨਹੀਂ ਲੱਗੇਗਾ। ਅਸੀਂ ਉਸ ਨੂੰ ਬੰਦਾ ਸਿੰਘ, ਅਸੀਂ, ਵਿਨੋਦ ਸਿੰਘ ਨੇ ਟੋਕਦਿਆਂ ਕਿਹਾ, ਗੁਰੂ ਜੀ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰਦੇ ਹਾਂ। ਮਾਤਾ ਜੀ, ਆਪ ਸਭ ਸਿੰਘਾਂ ਨੂੰ ਹੁਕਮ ਕਰੋ, ਇੱਧਰ ਗੁਰੂ ਜੀ ਦੇ ਖੈਮੇ ਵੱਲ ਕੋਈ ਨਾ ਆਵੇ। ਗੁਰੂ ਆਰਾਮ ਕਰ ਰਹੇ ਹਨ। ਬਾਬਾ ਵਿਨੋਦ ਸਿੰਘ ਦੀ ਗੱਲ ਸੁਣ ਕੇ ਬੰਦਾ ਸਿੰਘ ਜਾਣ ਲਈ ਤਿਆਰ ਹੋਇਆ ਤਾਂ ਬਾਬੇ ਨੇ ਫਿਰ ਕਿਹਾ, ਬੰਦਾ ਸਿੰਘ, ਅੰਤਮ ਸੰਸਕਾਰ ਤੋਂ ਬਾਅਦ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਇੱਧਰ ਰਹਿ ਕੇ ਅੰਗੀਠੇ ਦੀ ਸੰਭਾਲ ਕਰਨਗੇ। ਅਸੀਂ ਤੁਰੰਤ ਪਿੱਛੇ ਆਪ ਦੇ ਨਾਲ ਆ ਮਿਲਾਂਗੇ। ਬੰਦਾ ਸਿੰਘ ਫਤਿਹ ਬੁਲਾ ਕੇ ਤੰਬੂ ਵਿੱਚੋਂ ਬਾਹਰ ਨਿਕਲ ਗਿਆ। ਬੰਦਾ ਸਿੰਘ ਉਸ ਵੇਲੇ ਸਿੰਘਾਂ ਨੂੰ ਹਦਾਇਤ ਕਰ ਗਿਆ, ਗੁਰੂ ਦਾ ਹੁਕਮ ਹੈ, ਜਾਨਵਰਾਂ ਲਈ ਅੰਨ ਦਾਣਾ ਅਤੇ ਆਪਣੇ ਹਥਿਆਰ ਹੱਥਾਂ ਹੇਠ ਕਰੋ। ਅਸੀਂ ਸੂਬਾ ਦਾ ਤਾਰਾ ਵੇਖ ਕੇ ਕੂਚ ਕਰਾਂਗੇ। ਸਾਰੇ ਤੰਬੂਆਂ ਵਿੱਚ ਹਲਚਲ ਹੋਣ ਲੱਗੀ। ਬੰਦਾ ਸਿੰਘ ਆਪਣੇ ਮੱਠ ਵੱਲ ਤੁਰ ਪਿਆ। ਫਿਰ ਪਤਾ ਨਹੀਂ ਮਨ ਵਿੱਚ ਕੀ ਵਿਚਾਰ ਆਇਆ, ਗੋਦਾਵਰੀ ਨਦੀ ਦੇ ਉਸ ਘਾਟ ਵੱਲ ਚੱਲ ਪਿਆ ਜਿੱਥੇ ਗੁਰੂ ਨਾਲ ਪਹਿਲੀ ਵਾਰ ਮੁਲਾਕਾਤ ਹੋਈ ਸੀ। ਮਨ ਵਿੱਚ ਉਥਲ-ਪੁਥਲ ਹੋ ਰਹੀ ਸੀ। ਕਿੱਥੋਂ ਚੱਲਿਆ ਸਾਂ, ਕਿੱਥੇ ਆਣ ਪੁੱਜਾ। ਕਦੇ ਸਵਾਮੀ ਰਾਮਦਾਸ ਦੇ ਡੇਰੇ, ਕਦੇ ਕਸੂਰ, ਕਦੇ ਦਾਦੂਵਾੜੇ। ਲੋਨੀ ਯੋਗੀ ਔਘੜਨਾਥ ਦੇ ਮੱਠ ਵਿੱਚ, ਫਿਰ ਇੱਥੇ ਨਾਂਦੇੜ। ਆਸ-ਪਾਸ ਜਾਣੇ ਪਹਿਚਾਣੇ ਰਾਹ ਰਸਤੇ, ਪਗਡੰਡੀਆਂ, ਜੰਗਲ, ਘਾਟੀਆਂ, ਗੁਦਾਰੀਆਂ, ਨਦੀ ਦੇ ਪੱਤਣ ਇੱਧਰ-ਉੱਧਰ ਨਿਹਾਰਦੇ ਨੇ ਲੰਮਾ ਸਾਹ ਲਿਆ। ਕਿੰਨਾ ਸਮਾਂ ਗੁਜ਼ਰ ਗਿਆ ਮਰਾਠਾ ਧਰਤੀ ਉੱਪਰ। ਜਿੱਧਰ ਦੇਖਦਾ ਹਾਂ ਸਭ ਆਪਣਾ ਆਪ ਜਾਪਦਾ ਹੈ। ਕੱਲ੍ਹ ਤੋਂ ਇਹ ਸਭ ਨਹੀਂ ਵੇਖ ਸਕਾਂਗਾ। ਜ਼ਿੰਦਗੀ ਵਿੱਚ ਫੇਰ ਇੱਧਰ ਫੇਰ ਆਉਣ ਦਾ ਮੌਕਾ ਮਿਲੇ ਨਾ ਮਿਲੇ, ਕੀ ਪਤਾ ਕਿੰਨਾ ਪਿਆਰ ਮਿਲਿਆ ਇਸ ਧਰਤੀ ਤੋਂ, ਇੱਥੋਂ ਦੇ ਲੋਕਾਂ ਤੋਂ। ਮੱਠ ਦੇ ਬੈਰਾਗੀ ਸਭ ਇੱਕ ਪਰਿਵਾਰ ਵਾਂਗਰਾਂ। ਬੰਦਾ ਸਿੰਘ ਉਸੇ ਵੱਡੀ ਚਟਾਨ ਉੱਪਰ ਜਾ ਬੈਠਾ ਜਿੱਥੇ ਗੁਰੂ ਨਾਲ ਸੰਵਾਦ ਰਚਾਇਆ ਸੀ। ਜੰਗਲ ਵੱਲੋਂ ਆਉਂਦੀ ਹਵਾ ਵਿੱਚ ਜੰਗਲੀ ਫੁੱਲਾਂ ਦੀ ਮਹਿਕ ਸੀ। ਗੋਦਾਵਰੀ ਨਦੀ ਦਾ ਪਾਣੀ ਕੁਝ ਕਹਿੰਦਾ ਜਾਪਦਾ ਸੀ। ਕੀ ਪਤਾ ਜੰਗਲ ਦੇ ਰੁੱਖ, ਬਨਸਪਤੀ, ਨਦੀ ਦਾ ਪਾਣੀ ਮੱਠ ਦੇ ਬੈਰਾਗੀਆਂ ਨੂੰ ਪੁੱਛੇ, ਜਿਹੜਾ ਬੈਰਾਗੀ ਹਰ ਰੋਜ਼ ਸਾਡੇ ਨਾਲ ਗੱਲਾਂ ਕਰਦਾ ਸੀ, ਹੁਣ ਕਿੱਧਰ ਚੱਲਿਆ ਗਿਆ ਹੈ। ਸਭ ਕੁਝ ਛੱਡ ਛਡਾ ਕੇ ਕੱਲ੍ਹ ਜਾਣਾ ਹੋਵੇਗਾ। ਖਿਆਲ ਆਇਆ ਕਿ ਸਿਰਫ ਸੈਨਿਕ ਹੀ ਕਰਮ ਯੋਗੀ ਹੈ। ਇੱਕ ਬੈਰਾਗੀ ਹੋਣਾ, ਯੋਗੀ ਹੋਣਾ, ਹਰ ਸਮੇਂ ਮਾਣਸ ਦੀ ਸੇਵਾ ਕਰਨਾ ਕਰਮ ਯੋਗੀ ਨਹੀਂ। ਗੁਰੂ ਤਾਂ ਅਜਿਹਾ ਹੀ ਸੋਚਦੇ ਸਨ। ਗੀਤਾ ਵੀ ਇਹੀ ਉਪਦੇਸ਼ ਦਿੰਦੀ ਹੈ। ਯੋਗੀ ਹੋਣਾ ਜਾਂ ਕਿਸੇ ਮੱਠ ਤੇ ਜਾ ਬੈਠਣਾ ਕਰਮਯੋਗ ਤੋਂ ਭਗੌੜਾ ਹੋਣਾ ਹੈ। ਕੀ ਮੈਂ ਕਰਮ ਯੋਗੀ ਨਹੀਂ? ਮਰਾਠਾ ਸੈਨਾ ਦਾ ਇੱਕ ਹਿੱਸਾ ਬਣ ਕੇ ਮੁਗਲਾਂ ਦੇ ਜ਼ੁਲਮਾਂ ਵਿਰੁੱਧ ਲੜਿਆ ਹਾਂ। ਮਰਾਠਾ ਸੈਨਾ ਹੀ ਖੇਰੂ-ਖੇਰੂ ਹੋ ਗਈ ਤਾਂ ਫਿਰ? ਜੇ ਮੋਰੋਪੰਤ ਪੇਸ਼ਵਾ ਕਿਧਰੇ ਅਲੋਪ ਨਾ ਹੋ ਜਾਂਦਾ, ਕੀ ਪਤਾ ਮੈਂ ਅਜੇ ਵੀ ਮਰਾਠਾ ਸੈਨਿਕ ਹੁੰਦਾ। ਗੁਰੂ ਨੇ ਮੇਰੇ ਅੰਦਰ ਸੋ ਗਈਆਂ ਭਾਵਨਾ ਜਗਾ ਦਿੱਤੀਆਂ। ਮੁਗਲਾਂ ਦੇ ਅੱਤਿਆਚਾਰ ਸੁਣ ਕੇ ਮੇਰੇ ਅੰਦਰ ਜੰਮ ਚੁੱਕਿਆ ਲਹੂ ਪੰਘਰ ਕੇ ਵਗ ਤੁਰਿਆ ਹੈ। ਇਹ ਸਹੀ ਹੈ। ਮਾਸੂਮ ਬੱਚਿਆਂ ਦੇ ਕਤਲ ਕਰਕੇ ਅਤੇ ਗੁਰੂ ਨੂੰ ਪੰਜਾਬ ਦੀ ਧਰਤੀ ਤੋਂ ਖਦੇੜ ਕੇ ਵੀ ਸਰਹਿੰਦ ਦੇ ਨਵਾਬ ਨੂੰ ਸਬਰ ਨਹੀਂ ਆਇਆ।
ਗੁਰੂ ਦੇ ਪਿੱਛੇ ਪਠਾਣ ਲਗਾ ਦਿੱਤਾ। ਸਰਹਿੰਦ ਦੇ ਨਵਾਬ ਨੂੰ ਸਜ਼ਾ ਤਾਂ ਦੇਣੀ ਹੀ ਹੋਵੇਗੀ। ਗੁਰੂ ਜਾਨਕੀ ਪ੍ਰਸਾਦ ਨੇ ਆਖਿਆ ਸੀ, ਵੇਲਾ ਆਵੇਗਾ, ਹੁਣ ਉਹ ਵੇਲਾ ਆ ਗਿਆ ਹੈ। ਮੁਗਲਾਂ ਦੇ ਅੱਤਿਆਚਾਰ ਦੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਹੋਵੇਗਾ। ਯੋਗੀ ਔਘੜਨਾਥ ਨੇ ਵੀ ਕਿਹਾ ਸੀ, ਤੂੰ ਬੈਰਾਗੀਆਂ ਦਾ ਜੀਵਨ ਜਿਉਣ ਲਈ ਪੈਦਾ ਨਹੀਂ ਹੋਇਆ। ਇਹਨਾਂ ਦੀ ਭਵਿੱਖਬਾਣੀਆਂ ਨੂੰ ਸੱਚ ਕਰਨ ਦਾ ਵਕਤ ਆਣ ਪੁੱਜਾ ਹੈ। ਉਹ ਉੱਠਿਆ, ਗੋਦਾਵਰੀ ਨਦੀ ਦੇ ਘਾਟ ਤੱਕ ਹੇਠਾਂ ਗਿਆ, ਕੰਢੇ ਉੱਪਰ ਬੈਠ ਗਿਆ, ਕੁਝ ਚੂਲੀਆਂ ਭਰ ਕੇ ਪਾਣੀ ਪੀਤਾ, ਆਪਣੇ ਸਰੀਰ ਉੱਪਰੋਂ ਦੀ ਪਾਣੀ ਸੁੱਟਿਆ, ਬੋਲਿਆ, ਹੇ ਗੋਦਾਵਰੀ ਮਾਂ, ਸ਼ਾਇਦ ਹੁਣ ਤੇਰੀ ਗੋਦ ਵਿੱਚ ਨਾ ਬੈਠ ਸਕਾਂ। ਗੁਰੂ ਨੂੰ ਵਚਨ ਦੇ ਚੁੱਕਾ ਹਾਂ, ਯੋਗੀ ਔਘੜਨਾਥ ਮੇਰੇ ਜੀਵਨ ਵਿੱਚ ਨਾ ਆਉਂਦਾ ਕਦ ਤਾਂ ਤੇਰੀ ਗੋਦ ਵਿੱਚ ਸਮਾ ਗਿਆ ਹੁੰਦਾ ਮੈਂ। ਮਾਂ ਆਸ਼ੀਰਵਾਦ ਦੇ, ਤੇਰਾ ਇਹ ਬੱਚਾ ਗੁਰੂ ਦੇ ਭਰੋਸੇ ਉੱਪਰ ਖਰਾ ਉਤਰੇ। ਮੈਂ ਮੁਗਲ ਹਾਕਮਾਂ ਅਤੇ ਸਰਹਿੰਦ ਦੇ ਨਵਾਬ ਨਾਲ ਜ਼ੁਲਮਾਂ ਦਾ ਲੇਖਾ ਜੋਖਾ ਬਰਾਬਰ ਕਰ ਸਕਾਂ, ਇਸ ਮੁਲਕ ਵਿੱਚੋਂ ਉਹਨਾਂ ਦੀ ਜੜ੍ਹ ਪੁੱਟ ਸਕਾਂ। ਬੰਦਾ ਸਿੰਘ ਖੜ੍ਹਾ ਹੋ ਗਿਆ। ਦੂਰ ਤੱਕ ਵਹਿੰਦੀ ਗੋਦਾਵਰੀ ਵੱਲ ਤੱਕਦਿਆਂ ਅੱਖਾਂ ਭਰ ਆਈਆਂ। ਜੰਗਲ, ਰੁੱਖ, ਰਸਤੇ ਸਭ ਧੁੰਦਲੇ ਧੁੰਦਲੇ ਦਿਸਣ ਲੱਗੇ। ਆਪ ਮੁਹਾਰੇ ਦੋਵੇਂ ਹੱਥ ਜੁੜ ਗਏ, ਝੁੱਕ ਕੇ ਪੂਰੀ ਕਾਇਨਾਤ ਨੂੰ ਨਮਸਕਾਰ ਕਰਕੇ ਅੱਖਾਂ ਪੂੰਝੀਆਂ ਤੇ ਮੂੰਹ ਭੁਆ ਕੇ ਮੱਠ ਵੱਲ ਤੁਰ ਪਿਆ। ਬੰਦਾ ਸਿੰਘ ਦੇ ਰੂਪ ਵਿੱਚ ਮਾਧੋ ਦਾਸ ਦੇ ਮੱਠ ਵਿੱਚ ਆਉਂਦਿਆਂ ਹੀ ਬੈਰਾਗੀਆਂ ਵਿੱਚ ਖਬਰ ਫੈਲ ਗਈ, ਸਵਾਮੀ ਜੀ ਆ ਗਏ, ਸਵਾਮੀ ਜੀ ਆ ਗਏ। ਸਾਰੇ ਬੈਰਾਗੀ ਚੇਲੇ ਜਿੱਥੇ ਵੀ ਕਿਧਰੇ ਸਨ, ਸੌਂਦਿਆਂ ਹੀ ਇਕੱਠੇ ਹੋ ਗਏ। ਮੱਠ ਦਾ ਵਿਹੜਾ ਭਰ ਗਿਆ। ਸਾਰੇ ਹੈਰਾਨ ਸਨ। ਸਵਾਮੀ ਦੇ ਹੁਣ ਗੇਰੂਏ ਵਸਤਰ ਨਹੀਂ ਸਨ, ਸਿਰ ਉੱਪਰ ਪਗੜੀ, ਕਮਰ ਕੱਸਾ, ਉਸ ਵਿੱਚ ਤਲਵਾਰ। ਮਾਧੋ ਦਾਸ ਨੇ ਆਪਣੇ ਸਾਥੀਆਂ ਅਤੇ ਚੇਲਿਆਂ ਨੂੰ ਮੂਹਰੇ ਹੱਥ ਜੋੜ ਕੇ ਜਾਣ ਦੀ ਆਗਿਆ ਮੰਗੀ ਤਾਂ ਬੈਰਾਗੀ ਰੋਣ ਲੱਗੇ। ਉਹਨਾਂ ਕਿਹਾ, ਸਾਨੂੰ ਛੱਡ ਕੇ ਨਾ ਜਾਓ ਸਵਾਮੀ ਜੀ, ਇਹ ਮੱਠ ਆਪ ਬਿਨਾਂ ਉੱਜੜ ਜਾਏਗਾ। ਮਾਧੋ ਦਾਸ ਵੀ ਜਜ਼ਬਾਤੀ ਹੋ ਗਿਆ। ਇਸ ਨੇ ਇਹਨਾਂ ਨੂੰ ਕਿਵੇਂ ਛੱਡ ਕੇ ਜਾਵਾਂ? ਇੱਥੋਂ ਦੇ ਲੋਕ ਰੋਗੀ, ਦੁਖੀ, ਇਹ ਜੰਗਲ ਬੇਲੇ। ਉਸ ਨੂੰ ਮਹਿਸੂਸ ਹੋਇਆ, ਇੱਥੇ ਜ਼ਿਆਦਾ ਦੇਰ ਰੁਕਾਂਗਾ ਤਾਂ ਮੋਹ ਦੀਆਂ ਤੰਦਾਂ ਨਹੀਂ ਤੋੜ ਸਕਾਂਗਾ, ਜਾਣਾ ਹੋਏਗਾ। ਉਸਨੇ ਆਪਣੇ ਆਪ ਨੂੰ ਕਠੋਰ ਬਣਾਉਂਦਿਆਂ ਕਿਹਾ ਤਾਂ ਕੁਝ ਸਾਧੂਆਂ ਦੇ ਨਾਲ ਜਾਣ ਦੀ ਜਿੱਦ ਕੀਤੀ। ਬੰਦਾ ਸਿੰਘ ਨੂੰ ਜਾਣਕਾਰੀ ਸੀ, ਉਹਨਾਂ ਸਾਧੂਆਂ ਨੂੰ ਜੰਗ ਦਾ ਤਜਰਬਾ ਸੀ, ਉਹ ਹਥਿਆਰ ਚਲਾਉਣਾ ਜਾਣਦੇ ਸਨ। ਬੰਦਾ ਸਿੰਘ ਨੇ ਦੁਪਹਿਰ ਦਾ ਭੋਜਨ ਆਪਣੇ ਬੈਰਾਗੀ ਸਾਧੂਆਂ ਨਾਲ ਕੀਤਾ। ਫਿਰ ਮੱਠ ਦੀ ਮਰਿਆਦਾ ਬਣਾਈ ਰੱਖਣ ਲਈ ਉਹਨਾਂ ਨਾਲ ਗੱਲਾਂ ਕਰਨ ਲੱਗਾ। ਦੇਰ ਸ਼ਾਮ ਆਪਣੇ ਬੈਰਾਗੀ ਸਾਥੀਆਂ ਦੇ ਉਤਰੇ ਚਿਹਰੇ ਨਿਹਾਰਦਾ ਬੰਦਾ ਸਿੰਘ ਨੇ ਨਾਂਦੇੜ ਦੇ ਮੱਠ ਨੂੰ ਅਲਵਿਦਾ ਆਖੀ ਤੇ ਗੁਰੂਆਂ ਦੇ ਪੜਾਅ ਉੱਪਰ ਆ ਗਿਆ। ਤੈਅ ਪ੍ਰੋਗਰਾਮ ਅਨੁਸਾਰ ਅਗਲੇ ਹੀ ਦਿਨ ਦੀ ਪਹਿਰ ਤੇ ਤੜਕੇ ਸਿੰਘਾਂ ਨੇ ਗੁਰੂ ਦਰਬਾਰ ਜਾ ਕੇ ਮੁਹਿੰਮ ਦੀ ਫਤਿਹ ਲਈ ਅਰਦਾਸ ਕੀਤੀ, ਵਾਕ ਲਿਆ ਤੇ ਜੈਕਾਰੇ ਛੱਡੇ ਗਏ। ਤਾਰਿਆਂ ਦੀ ਛਾਂ ਹੇਠ ਨਾਂਦੇੜ ਦੀ ਧਰਤੀ ਛੱਡ ਤੁਰੇ। ਗੁਰੂ ਜੀ ਦੇ ਖੈਮੇ ਅੰਦਰ ਚੁੱਪ ਉਦਾਸ ਬੈਠੇ ਬਾਬਾ ਬਿਨੋਦ ਸਿੰਘ ਅਤੇ ਦੂਸਰੇ ਸਿੰਘਾਂ ਨੂੰ ਕੁਝ ਦੇਰ ਤੱਕ ਘੋੜਿਆਂ ਦੇ ਸੁੰਮਾਂ ਦੀ ਆਵਾਜ਼ ਸੁਣਦੀ ਰਹੀ। ਫਿਰ ਹੌਲੀ-ਹੌਲੀ ਮੱਧਮ ਪੈਂਦੀ ਗਈ। ਉਦੋਂ ਬਿਨੋਦ ਸਿੰਘ ਨੂੰ ਕੀ ਪਤਾ ਸੀ, ਇਹ ਬੈਰਾਗੀ ਸਾਧੂ ਬੰਦਾ ਸਿੰਘ ਬਹਾਦਰ ਬਣ ਕੇ ਪੰਜਾਬ ਦੇ ਇਤਿਹਾਸ ਨੂੰ ਨਵਾਂ ਮੋੜ ਦੇਣ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਵੀਡੀਓ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ। ਜੇਕਰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਦਾ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।